ਤਿਆਗ ਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਤਿਆਗਨਾ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਚਾਂਦਨਾ ਚਾਂਦਨ ਆਂਗਨ, ਪ੍ਰਭ ਜੀਉ ਅੰਤਰ ਚਾਂਦਨਾ। ਚਾਂਦਨਾ ਚਾਂਦਨ ਆਂਗਨ, ਪ੍ਰਭ ਜੀਉ ਅੰਤਰ ਚਾਂਦਨਾ। ਆਰਾਧਨਾ ਆਰਾਧਨ ਨੀਕਾ, ਆਰਾਧਨਾ ਆਰਾਧਨ ਨੀਕਾ, ਹਰ ਹਰ ਨਾਮ ਆਰਾਧਨਾ। ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ। ਜਾਗਣਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਣਾ। ਜਾਗਣਾ।
ਨਾਨਕ ਸਤਿਗੁਰ ਪੂਜਿਆ, ਹਰ ਪੂਜ।
ਹਾਂਜੀ, ਸਭੇ ਕਾਜ ਸਵਾਰੇ। ਸਭੇ ਕਾਜ ਸਵਾਰੇ ਜਾਂ ਗੁਰੂ ਪਾਉਂਦਾ ਜਾਂ ਮੇਰੇ ਵੱਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਹਾਂਜੀ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਲਖਤੇ ਨੰਦਨ ਨੌਵੀਂ ਜੋਤ ਗੁਰੂ ਨਾਨਕ ਦੇਵ ਗੁਰੂ ਤੇਗ ਬਹਾਦਰ ਮਹਾਰਾਜ ਜਿਸ ਵੇਲੇ ਸੰਸਾਰ ਨੂੰ ਤਾਰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ, ਇੱਥੇ ਇੱਕ ਪਿੱਪਲ ਦਾ ਦਰਖਤ ਸੀ, ਮਹਾਰਾਜ ਥੱਲੇ ਬਿਰਾਜਮਾਨ ਹੋ ਗਏ। ਸਾਧ ਸੰਗਤ ਜੀ, ਇੱਥੇ ਇੱਕ ਰਾਮ ਤਲਾਈ ਸੀ, ਜਿੱਥੇ ਅੱਜ ਕੱਲ੍ਹ ਸਰੋਵਰ ਬਣਿਆ ਹੋਇਆ ਹੈ। ਜਿੱਥੇ ਮਹਾਰਾਜ ਪਿੱਪਲ ਦੇ ਦਰਖਤ ਥੱਲੇ ਬੈਠੇ ਸਨ, ਉਸ ਜਗ੍ਹਾ ਨੂੰ ਭਾਗ ਲੱਗੇ। ਆਲੀਸ਼ਾਨ ਗੁਰੂ ਘਰ ਗੁਰੂ ਨਾਨਕ ਦਾ ਘਰ ਬਣਿਆ ਹੋਇਆ, ਜਿੱਥੇ ਕਿ ਕਾਰ ਸੇਵਾ ਵਾਲੇ ਸੰਤ ਬਾਬਾ ਹਰਬੰਸ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਵੱਲੋਂ ਸੇਵਾ ਸ਼ੁਰੂ ਕੀਤੀ ਗਈ ਸੀ। ਮੌਕੇ ਮੌਕੇ 'ਤੇ ਬਾਬਾ ਹਰਨਾਮ ਸਿੰਘ ਜੀ ਸੱਚਖੰਡ ਵਾਸੀ, ਸੰਤ ਬਾਬਾ ਕੇਹਰ ਸਿੰਘ ਜੀ, ਜਿਨ੍ਹਾਂ ਨੇ ਇਸ ਇਸ ਸਥਾਨ ਦੀ ਸੇਵਾ ਕਰਾਈ। ਹੁਣ ਮੌਜੂਦਾ ਮੁਖੀ ਇੱਥੇ ਜਥੇਦਾਰ ਬਾਬਾ ਮੰਗਾ ਸਿੰਘ ਜੀ ਸੇਵਾ ਕਰਵਾ ਰਹੇ ਨੇ। ਵੇਲੇ ਮਤਲਬ ਇਹ ਮੱਸਿਆ ਦਾ ਦੀਵਾਨ ਸ਼ੁਰੂ ਕੀਤਾ ਜੀ ਮਹਾਂਪੁਰਸ਼ਾਂ ਨੇ, ਤਾਂ ਪਹਿਲੀ ਮੱਸਿਆ ਦਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ। ਇੱਥੇ ਨਗਰ ਵੱਲੋਂ ਕਿਸੇ ਕੋਈ ਬੱਚੇ ਦਾ ਕੋਈ ਚੋਰੀ ਹੋ ਗਿਆ ਸੀ, ਕਿਸੇ ਦਾ ਸਕੇ ਤਾਏ ਨੇ ਚੋਰੀ ਕਰਵਾਤਾ ਸੀ। ਉਹ ਬੱਚਾ ਜਦੋਂ ਚੋਰੀ ਹੋਇਆ ਤਾਂ ਨਗਰ ਦੇ ਵਿੱਚ ਇੱਥੇ ਇਸ ਸਥਾਨ 'ਤੇ ਬਾਬਾ ਹਰਨਾਮ ਸਿੰਘ ਜੀ ਨੇ ਦੇਖਿਆ ਵੀ ਸੰਗਤਾਂ ਨੂੰ ਪੁੱਛਿਆ, ਪਰ ਬੱਚਾ ਨਹੀਂ ਮਿਲਿਆ ਸ਼ਾਮ ਤੱਕ। ਚਾਰ ਪਿੰਡਾਂ 'ਚ ਇੱਥੇ ਆਲੇ ਦੁਆਲੇ ਅਨਾਊਂਸਮੈਂਟਾਂ ਕਰਵਾਈਆਂ ਗਈਆਂ, ਪਰ ਬੱਚੇ ਦਾ ਕੋਈ ਪਤਾ ਨਹੀਂ ਲੱਗਿਆ। ਤਾਂ ਜਿਸ ਵੇਲੇ ਬੱਚੇ ਦਾ ਨਹੀਂ ਪਤਾ ਲੱਗਦਾ, ਦੋ ਦਿਨਾਂ ਬਾਅਦੋਂ ਇਸ ਨਗਰ ਦੇ ਵਿੱਚ ਹੀ ਕਿਸੇ ਦਾ ਵਿਆਹ ਸ਼ਾਦੀ ਸੀ, ਤਾਂ ਵਿਆਹ ਦੇ ਵਿੱਚ ਦੇਖਿਆ ਗਿਆ ਵੀ ਨਗਰ ਜਿੱਥੇ ਚਾਰ ਪਿੰਡਾਂ ਦੇ ਵਿੱਚ ਇਸ ਗੱਲ ਦਾ ਅਫਸੋਸ ਸੀ ਕਿ ਬੱਚਾ ਚੱਕਿਆ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਤੋਂ, ਜਿੱਥੇ ਕਿ ਸੰਗਤ ਦਾ ਭਾਰੀ ਇਕੱਠ ਸੀ, ਸੰਗਤਾਂ ਸ਼ਰਧਾ ਭਾਵਨਾ ਲੈ ਕਰਕੇ ਆਉਂਦੀਆਂ ਨੇ। ਤਾਂ ਉੱਥੇ ਜਿਸ ਬ- ਜਿਹਨੇ ਬੱਚਾ ਚੁਕਾਇਆ ਸੀ, ਉਹ ਬੱਚੇ ਦਾ ਸਕਾ ਤਾਇਆ ਸੀ।
ਤਾਂ ਉਹ ਵਿਆਹ ਦੇ ਵਿੱਚ ਨੱਚਦਾ ਦੇਖਿਆ ਗਿਆ। ਨਗਰ ਵਾਲਿਆਂ ਨੇ ਦੇਖਿਆ ਕਿ ਇਹਨੂੰ ਤਾਂ ਇਸ ਗੱਲ ਦਾ ਦੁੱਖ ਹੋਣਾ ਚਾਹੀਦਾ, ਪਰ ਕਿਉਂ ਨਾ ਹੋਵੇ ਕਿ ਬੱਚਾ ਇਸ ਦੇ ਘਰ ਹੀ ਹੋਵੇ। ਸਲਾਹ ਕਰਕੇ ਕਿ ਬੱਚੇ ਦੀ ਭਲਾਈ ਵਾਸਤੇ ਆਪਾਂ ਇਸ ਤਰ੍ਹਾਂ ਕਰੋ ਵੀ ਇਹਦੇ ਘਰ ਦੀ ਤਲਾਸ਼ੀ ਲਓ। ਕਿਸੇ ਨੇ ਜਾ ਕੇ ਦੱਸ ਦਿੱਤਾ ਸ਼ਾਮ ਨੂੰ ਕਿ ਤੇਰੇ ਘਰ ਦੀ ਤਲਾਸ਼ੀ ਹੋਏਗੀ ਸਵੇਰੇ। ਜਿਸ ਵੇਲੇ ਤਲਾਸ਼ੀ ਲੈਣ ਵਾਸਤੇ ਗਏ ਤਾਂ ਰਾਤ ਨੂੰ ਉਹਨਾਂ ਨੇ ਘਟਨਾ ਘਟੀ ਕਿ ਪੰਜ ਚਾਰ ਜਣੇ ਇਕੱਠੇ ਹੋ ਕੇ ਬੋਰੀ ਦੇ ਵਿੱਚ ਬੱਚਾ ਪਾਇਆ ਹੋਇਆ ਸੀ, ਉਹਨੂੰ ਕਿ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ 'ਤੇ ਇਹ ਸਰੋਵਰ ਦੇ ਵਿੱਚ ਬੱਚੇ ਨੂੰ ਸਿੱਟ ਆਉਂਦੇ ਹਾਂ ਕਿ ਜਿਸ ਵੇਲੇ ਕਿ ਸਾਡਾ ਨਾਮ ਵੀ ਨਹੀਂ ਲੱਗੇਗਾ। ਜਿਸ ਵੇਲੇ ਇੱਥੇ ਬੱਚੇ ਨੂੰ ਸਿੱਟਣ ਵਾਸਤੇ ਆਏ, ਗੁਰੂ ਤੇਗ ਬਹਾਦਰ ਮਹਾਰਾਜ ਦੀ ਕਲਾ ਐਸੀ ਵਰਤੀ, ਉਹਨਾਂ ਨੇ ਦੇਖਿਆ ਕਿ ਇੱਥੇ ਘੋੜੇ ਵਾਲੇ ਸਿੰਘ, ਨਿਹੰਗ ਸਿੰਘ ਚਾਰੇ ਪਾਸੇ ਗੁਰੂ ਘਰ ਦੇ ਆਲੇ ਦੁਆਲੇ ਤਿਆਰ ਬਰ ਤਿਆਰ ਉਹਨਾਂ ਨੂੰ ਦੇਖੇ ਗਏ ਤਾਂ ਉਹ ਡਰ ਗਏ ਇਸ ਗੱਲ ਤੋਂ। ਫਿਰ ਉਹਨਾਂ ਨੇ ਲਾਗੇ ਇੱਥੇ ਇੱਕ ਖੂਹ ਸੀਗਾ, ਖੂਹ ਦੇ ਵਿੱਚ ਬੱਚਾ ਸਿੱਟ ਦਿੱਤਾ। ਦੋ ਦਿਨ ਬੱਚਾ ਖੂਹ ਦੇ ਵਿੱਚ ਹੀ ਰਿਹਾ ਸਾਧ ਸੰਗਤ ਜੀ। ਤਾਂ ਉਸ ਵੇਲੇ ਜਿਸ ਵੇਲੇ ਉਹ ਦੋ ਦਿਨ ਬੱਚਾ ਉੱਥੇ ਰਿਹਾ ਤਾਂ ਕਿਸੇ ਨੇ ਕੋਈ ਪੰਜੀਰੀ ਨੂੰ ਪਾਣੀ ਲਾ ਰਿਹਾ ਸੀ, ਅੱਜ ਕੱਲ੍ਹ ਦੀ ਜਿਵੇਂ ਝੋਨੇ ਦੀ ਫਸਲ ਚੱਲ ਰਹੀ ਹੈ। ਬੱਚੇ ਨੇ ਦੇਖਿਆ ਕਿ ਮਾਂ ਮਾਂ ਦੀ ਆਵਾਜ਼ ਆ ਰਹੀ ਹੈ। ਉਹ ਬੱਚਾ ਵਰਲਾਪ ਕਰ ਰਿਹਾ ਸੀ ਕਿ ਹਾਏ ਮਾਂ, ਹਾਏ ਮਾਂ, ਮੈਨੂੰ ਕੱਢੋ ਖੂਹ 'ਚੋਂ। ਦੇਖਿਆ ਕਿ ਇੱਥੇ ਕੋਈ ਭੂਤ ਪ੍ਰੇਤ ਆ। ਜਦੋਂ ਨਗਰ ਵਾਲਿਆਂ ਨੇ ਦੇਖਿਆ ਜਾ ਕੇ, ਉਹਦੇ ਘਰ ਤੋਂ ਤਾਂ ਮਿਲਿਆ ਨਹੀਂ ਬੱਚਾ। ਜਦ ਇਸ ਵੇਲੇ ਖੂਹ 'ਚ ਦੇਖਿਆ ਤਾਂ ਬੱਚਾ ਖੂਹ 'ਚੋਂ ਜਿੰਦਾ ਕੱਢਿਆ ਗਿਆ। ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਪ੍ਰਤੱਖ ਕਲਾ ਵਰਤੀ, ਕਿਉਂਕਿ ਮਹਾਰਾਜ ਤਾਂ ਜਾਣੀ ਜਾਣ ਸਨ। ਉਹਨਾਂ ਨੇ ਉਸ ਬੱਚੇ ਦੀ ਲਾਜ ਰੱਖੀ। ਜਿਸ ਵੇਲੇ ਬੱਚੇ ਨੂੰ ਇੱਥੇ ਗੁਰੂ ਘਰ ਵਿੱਚ ਸਾਰੇ ਨਗਰ ਦੇ ਲਿਆਂਦਾ ਗਿਆ ਤਾਂ ਸਾਧ ਸੰਗਤ ਜੀ ਕੀ ਦੇਖਿਆ ਕਿ ਸਾਰੇ ਗੁਰੂ ਸਾਹਿਬਾਨਾਂ ਦੀ ਉਹਦੇ ਅੱਗੇ ਫੋਟੋਆਂ ਕੀਤੀਆਂ ਗਈਆਂ। ਜਿਸ ਵੇਲੇ ਉਹਨੇ ਦੱਸਿਆ ਕਿ ਮੈਨੂੰ ਦੋ ਦਿਨ ਕਿਸੇ ਬਾਬਾ ਜੀ ਨੇ, ਕੋਈ ਗੁਰੂ ਸਾਹਿਬਾਨ ਨੇ ਆਪਣੀ ਗੋਦ ਵਿੱਚ ਰੱਖਿਆ, ਬਹੁਤ ਰੋਸ਼ਨੀ ਹੁੰਦੀ ਸੀ, ਸੱਪਾਂ ਦਾ ਜੋੜਾ ਵੀ ਸੀ ਖੂਹ ਵਿੱਚ, ਪਾਣੀ ਵੀ ਸੀ, ਪਰ ਮੇਰਾ ਬਾਲ ਵਿੰਗਾ ਨਹੀਂ ਹੋਇਆ। ਤਾਂ ਸਾਰੇ ਗੁਰੂ ਸਾਹਿਬਾਨਾਂ ਦੇ ਸਰੂਪ ਅੱਗੇ ਕੀਤੇ ਗਏ ਤਾਂ ਕਹਿੰਦੇ ਵੀ ਨਹੀਂ, ਇਹਨਾਂ ਦੇ ਵਿੱਚੋਂ ਕੋਈ ਨਹੀਂ, ਕਿਉਂਕਿ ਬੱਚਾ ਸੀ, ਨਿਆਣਾ ਸੀ, ਭਾਵੇਂ ਗੁਰੂ ਤਾਂ ਇੱਕੋ ਹੀ ਜੋਤ ਹੁੰਦੇ ਨੇ। ਜਿਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਰੂਪ ਉਹ ਬੱਚੇ ਦੇ ਸਾਹਮਣੇ ਕੀਤਾ ਗਿਆ, ਉਹ ਬੱਚਾ ਜਾ ਕੇ ਭੱਜ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੂਪ ਨੂੰ ਚਿੰਬੜ ਗਿਆ ਕਿ ਇਸ ਬਾਬਾ ਜੀ ਨੇ ਮੇਰੀ ਰੱਖਿਆ ਕੀਤੀ ਹੈ। ਸਾਧ ਸੰਗਤ ਜੀ, ਇਹ ਸਥਾਨ ਹੈ ਜੋ ਇੱਥੇ ਭਾਵਨਾ ਵਾਲਿਆਂ ਨੂੰ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ। ਉਸ ਬੱਚੇ ਦੀ ਚਾਰ ਦਿਨਾਂ ਬਾਅਦੋਂ ਵੀ ਉਹ ਬੱਚਾ ਜਿੰਦਾ ਨਿਕਲਿਆ, ਜਿਹੜਾ ਅੱਜ ਵੀ ਜਿਉਂਦਾ ਹੈ, ਜਿਹਦਾ ਨਾਮ ਸੁਰਿੰਦਰ ਸਿੰਘ ਸਿੰਦਾ ਹੈ। ਇਸ ਸਥਾਨ ਦਾ ਸਾਧ ਸੰਗਤ ਜੀ ਇਤਿਹਾਸ ਹੈ ਜੋ ਮੱਸਿਆ ਇੱਥੇ ਹਰ ਇੱਕ ਸਾਲ ਮਨਾਈ ਜਾਂਦੀ ਹੈ। ਸਾਵਣ ਦੀ ਮੱਸਿਆ ਇੱਥੇ ਮਸ਼ਹੂਰ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨਾਂ 'ਤੇ, ਜਿੱਥੇ ਕਿ ਇਸੇ ਹੀ ਨਗਰ ਦਾ ਸੀ ਉਹ ਬੱਚਾ। ਇਸ ਕਰਕੇ ਸਾਧ ਸੰਗਤ ਜ਼ਹਿਰ ਬਾਬਾ ਮੰਗਾ ਸਿੰਘ ਜੀ ਇੱਥੇ ਸੇਵਾ ਕਰਵਾ ਰਹੇ ਨੇ। ਅਸੀਂ ਵੀ ਇੱਥੇ ਕੀਰਤਨ ਦੀ ਹਾਜ਼ਰੀ ਭਰਨ ਆਏ ਸੀ, ਕਿਉਂਕਿ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ, ਉਹਨਾਂ ਤੋਂ ਕੀਰਤਨ ਦੀਆਂ ਦਾਤਾਂ ਮਿਲੀਆਂ। ਇਸ ਸਥਾਨ ਵੱਲੋਂ ਸਾਨੂੰ ਸੇਵਾ ਮਿਲੀ ਸੀ ਕੀਰਤਨ ਦੀ, ਅਸੀਂ ਕੀਰਤਨ ਦੀ ਸੇਵਾ ਨਿਭਾਉਣ ਵਾਸਤੇ ਆਏ ਸੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਣਬੀਰ ਸਿੰਘ ਜੀ, ਅਗੌਲ ਪਿੰਡ ਤੋਂ ਜੀ।
ਕਿਹੜਾ ਪਿੰਡ ਆ? ਅੱਜ ਤੁਸੀਂ ਇੱਥੇ ਜੋ ਮੱਸਿਆ ਦੇ ਦਿਹਾੜੇ ਤੇ ਬੂਟੇ ਵੰਡਣ ਦਾ ਜੋ ਲੰਗਰ ਲਾਇਆ, ਕੀ ਮਨ ਦੇ ਵਿੱਚ ਖਿਆਲ ਆਇਆ ਤੁਹਾਡੇ?
ਹਾਂਜੀ। ਸਰ, ਇਹ ਮੈਂ ਪਿਛਲੇ ਸਾਲ ਤੋਂ ਕਰ ਰਿਹਾ ਜੀ। ਪਿਛਲੇ ਸਾਲ ਆਪਣੇ ਐਸਡੀਐਮ ਤਰਸੇਮ ਚੰਦ ਜੀ ਸੀ ਜੋ ਨਾਭਾ, ਉਹਨਾਂ ਦੇ ਸਹਿਯੋਗ ਨਾਲ ਮੈਂ ਸ਼ੁਰੂ ਕੀਤਾ ਸੀ ਜੀ, ਤੇ ਉਹਨੂੰ ਕੈਰੀ ਔਨ ਕਰਦੇ ਹੋਏ ਮੈਂ ਇਸ ਵਾਰ ਵੀ ਇੱਕ ਹਜ਼ਾਰ ਬੂਟੇ ਦੀ ਸੇਵਾ ਲਾਈ ਹੈ। ਇੱਕ ਹਜ਼ਾਰ ਬੂਟਾ ਇੱਥੇ ਵੱਖ-ਵੱਖ ਵੈਰਾਈਟੀਆਂ ਦਾ ਵੰਡ ਰਿਹਾ ਜੀ, ਜਿਹਦੇ 'ਚ ਫਲਦਾਰ ਵੀ ਨੇ, ਛਾਂਦਾਰ ਬੂਟੇ ਵੀ ਅਵੇਲੇਬਲ। ਫ੍ਰੀ ਸੇਵਾ ਜੀ, ਕੋਈ ਕਿਸੇ ਤੋਂ ਪੈਸਾ ਨਹੀਂ ਲੈ ਰਹੇ, ਬਸ ਕੁਦਰਤ ਨਾਲ ਪਿਆਰ ਹੈ, ਉਹਦੇ ਕਰਕੇ ਲੱਗੇ ਹਾਂ ਜੀ। ਵਾਤਾਵਰਨ ਬਚਾਉਣਾ ਬਹੁਤ ਜ਼ਰੂਰੀ ਹੈ, ਆਪਣਾ ਜ਼ਿਆਦਾ ਹੋ ਰਿਹਾ ਜੀ ਆਪਣਾ ਧੱਕਾ ਵਾਤਾਵਰਨ ਨਾਲ, ਸੋ ਜਿੰਨਾ ਹੋ ਸਕੇ ਆਪਣੇ ਵੱਲੋਂ ਅਸੀਂ ਕਰ ਰਹੇ ਹਾਂ।
ਕਿੰਨੇ ਕੁ ਬੂਟੇ ਵੰਡਣ ਆਏ?
ਇੱਕ ਹਜ਼ਾਰ ਬੂਟਾ ਪਿਛਲੀ ਮੱਸਿਆ ਤੇ ਵੰਡਿਆ ਸੀ ਜੀ, ਇੱਕ ਹਜ਼ਾਰ ਬੂਟਾ ਇਸ ਵਾਰ ਹੈ ਜੀ।
ਤੁਸੀਂ ਸਾਂਭ ਸੰਭਾਲ ਬਾਰੇ ਵੀ ਦੇਖਦੇ ਹੋ ਫਿਰ ਬਾਅਦ 'ਚ?
ਹਾਂਜੀ ਹਾਂਜੀ ਬਿਲਕੁਲ, ਉਹ ਕੰਟੈਕਟ ਲੈਂਦੇ ਹਾਂ ਜੀ ਬੰਦੇ ਦਾ, ਉਹਨੂੰ ਕਾਲ ਕਰਕੇ ਪੁੱਛਦੇ ਹਾਂ। ਜਿਹੜੇ ਲੋਕਲ ਬੂਟੇ ਨੇ ਉਹ ਅਸੀਂ ਦੇਖ ਵੀ ਆਉਂਦੇ ਹਾਂ ਜੀ। ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ?
ਵੱਧ ਤੋਂ ਵੱਧ ਬੂਟੇ ਲਾਓ ਜੀ, ਵਾਤਾਵਰਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ, ਮੌਸਮ 'ਚ ਬਹੁਤ ਜ਼ਿਆਦਾ ਚੇਂਜਿਸ ਹੋ ਰਹੇ ਨੇ। ਉਹਨਾਂ ਚੇਂਜਿਸ ਨੂੰ ਦੇਖਦੇ ਹੋਏ ਆਪਾਂ ਨੂੰ ਵੱਧ ਤੋਂ ਵੱਧ ਕੁਦਰਤ ਨਾਲ ਪਿਆਰ ਕਰਕੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ।
ਇਹ ਦਿਹਾੜਾ ਜੀ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੱਸਿਆ ਮਨਾਈ ਜਾਂਦੀ ਹੈ ਜੀ ਸਾਵਣ ਦੀ। ਹਰੇਕ ਮੱਸਿਆ ਭਰਦੀ ਹੈ ਜੀ। ਜੋ ਸਾਵਣ ਦੀ ਮੱਸਿਆ ਦੀ ਮਾਲ ਪੂੜਾਂ ਦੀ ਹੁੰਦੀ ਆ, ਸੰਗਤਾਂ ਦਾ ਬੜਾ ਸਹਿਯੋਗ ਹੁੰਦਾ ਨਗਰ ਦੇ ਨਾਲ ਦੁਆਲਿਓਂ ਸੇਵਾਦਾਰਾਂ ਦਾ, ਜਥਿਆਂ ਦਾ ਬਹੁਤ ਧੰਨਵਾਦ ਹੈ ਜੀ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਮੰਗਾ ਸਿੰਘ ਦੀ ਸਰਪ੍ਰਸਤੀ ਦੇ ਹੇਠ ਸੰਗਤਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਭਾਈ ਹਰ ਸਾਲ ਦੀ ਤਰ੍ਹਾਂ ਮਾਲ ਪੂੜਿਆਂ ਦਾ ਲੰਗਰ ਹੈ ਤੁਹਾਡੇ ਸਾਹਮਣੇ ਵਰਤ ਰਿਹਾ। ਸੰਗਤਾਂ ਸੇਵਾ ਕਰਦੀਆਂ ਨੇ, ਜਥੇਦਾਰ ਕੀਰਤਨ ਕਰ ਰਹੇ ਨੇ। ਲਾਹੌਰਾਂ ਸਾਹਿਬ ਤੋਂ ਬਾਬਾ ਅਵਤਾਰ ਸਿੰਘ ਜੀ, ਪਹਿਲਾਂ ਢਾਡੀ ਜਥੇ ਨੇ ਬਾਰਾਂ ਗਾਈਆਂ ਨੇ ਜੀ, ਹੁਣ ਬਾਬਾ ਜੀ ਕੀਰਤਨ ਕਰ ਰਹੇ ਨੇ, ਸੰਗਤਾਂ ਸੇਵਾ ਕਰਦੀਆਂ ਨੇ ਜੀ। ਸਾਰੀਆਂ ਸੰਗਤਾਂ ਦਾ ਬਾਬਾ ਮੰਗਾ ਸਿੰਘ ਜੀ ਵੱਲੋਂ, ਸਮੂਹ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਜਥਿਆਂ ਦਾ, ਸੰਗਤ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।